ਹੈਲੋ ਜੀ, welcome to my YouTube channel G Star Designer Boutique ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦੱਸਦੇ ਹਾਂ ਮੋਢੇ ਦੀਆਂ ਕਾਟਾਂ ਦਾ ਇੱਕ ਹੋਰ ਹੀ ਸੌਖਾ ਢੰਗ। ਤੀਰਾ ਲੈਣਾ ਜੀ ਛੇ ਇੰਚ, ਮੋਢਾ ਲੈਣਾ ਹੈ ਸੱਤ ਇੰਚ। ਕਸਟਮਰ ਦੀ ਚੈਸਟ ਹੈਗੀ ਅਠਾਰਾਂ ਇੰਚ, ਨੌਂ ਇੰਚ ਦੇ ਉੱਪਰ ਆਪਾਂ ਮਾਰਕ ਕਰ ਲੈਣਾ ਹੈ। ਜੋ ਪਹਿਲੀ ਕਾਟ ਆ ਜੀ, ਆਪਾਂ ਇਹ ਕਾਰਨਰ ਤੋਂ ਦੇਖ ਲੈਣੀ ਹੈ। ਇੱਕ ਇੰਚ ਦੇ ਉੱਪਰ ਆਪਾਂ ਜੋ ਪਹਿਲੀ ਕਾਟ ਆ ਉਹਦਾ ਮਾਰਕ ਕਰਾਂਗੇ। ਜੋ ਦੂਜੀ ਕਾਟ ਹੈ ਜੀ, ਉਹਦਾ ਆਪਾਂ ਸਵਾ ਦੋ ਇੰਚ ਦੇ ਉੱਪਰ ਮਾਰਕ ਕਰਾਂਗੇ। ਇਸ ਤੋਂ ਬਾਅਦ ਆਹ ਵਾਲੀ ਆ ਜੋ ਆਪਾਂ ਫਰੰਟ ਕੱਟ ਪਾ ਦੇਣੀ ਆ, ਆਹ ਵਾਲੀ ਆ ਜੀ ਆਪਾਂ ਬੈਕ ਕੱਟ ਪਾ ਦੇਣੀ ਆ। ਇਸ ਤੋਂ ਬਾਅਦ ਦੇਖਦੇ ਹਾਂ ਆਪਾਂ ਪਲੇਟਸ ਦੇ ਨਿਸ਼ਾਨ। ਪਲੇਟਸ ਹੈਗੀਆਂ ਨੇ ਜੀ ਉਹਨਾਂ ਦੀਆਂ ਦਸ ਗਿਆਰਾਂ ਦੇ ਉੱਪਰ, ਦਸ ਤੇ ਰੈਡੀ ਨੇ, ਆਪਾਂ ਗਿਆਰਾਂ ਇੰਚ ਦੇ ਉੱਪਰ ਪਲੇਟਸ ਪਾਵਾਂਗੇ। ਇੱਕ ਇੰਚ ਡਾਊਨ, ਸਾਢੇ ਛੇ ਇੰਚ ਆਪਾਂ ਡਾਊਨ ਲੈਣੀ ਆ ਪਲੇਟ। ਸਾਢੇ ਤਿੰਨ ਇੰਚ ਦਾ ਗੈਪ ਆਪਾਂ ਸੈਂਟਰ ਵਾਲਾ ਲੈਣਾ ਹੈ। ਦੋ ਇੰਚ ਦੀ ਸਪੇਸ ਆ ਜੋ ਸਾਈਡ ਵਾਲੀ ਲੈਣੀ ਆ। ਜੋ ਆਹ ਵਾਲੀ ਆਪਣੀ ਪਲੇਟ ਆ ਸਾਈਡ ਵਾਲੀ, ਨੀਚੇ ਤੋਂ ਆਪਾਂ ਸਿੱਧਾ ਮਾਰਕ ਕਰ ਲੈਣਾ ਹੈ। ਇਸ ਤੋਂ ਢਾਈ ਇੰਚ ਉੱਪਰ ਆਪਾਂ ਇੱਕ ਮਾਰਕ ਕਰਕੇ ਇਹਦੇ ਨਾਲ ਆਹ ਵਾਲੀ ਪਲੇਟ ਨੂੰ ਆਪਾਂ ਰਲਾ ਦੇਣਾ ਹੈ। ਜੋ ਆਪਣੀ ਮੋਢੇ ਵਾਲੀ ਪਲੇਟ ਆ, ਉਹ ਆਹ ਵਾਲੀ ਪਲੇਟ ਦੇ ਨਾਲ ਆਪਾਂ ਸਿੱਧਾ ਮਾਰਕ ਕਰ ਲੈਣਾ ਹੈ। ਜੇ ਆਹ ਵਾਲੀ ਪਲੇਟ ਆਪਾਂ ਦੋ ਇੰਚ ਲਈ ਆ, ਤਾਂ ਇੱਥੋਂ ਆਪਾਂ ਇਹਦੀ ਸਪੇਸ ਢਾਈ ਇੰਚ ਲੈਣੀ ਆ। ਹਾਂਜੀ, ਮਾਰਕ ਜੋ ਆਪਾਂ ਕੰਪਲੀਟ ਕਰ ਲਏ ਨੇ, ਹੁਣ ਆਪਾਂ ਕਰਦੇ ਹਾਂ ਕਟਿੰਗ। ਅੱਧੇ ਇੰਚ ਦੀ ਜੀ ਆਪਾਂ ਆਹ ਵਾਲੀ ਆ ਜੋ ਕਾਟ ਪਾਉਣੀ ਆ, ਢਾਈ ਇੰਚ ਨੈਕ ਦਾ ਛੱਡ ਕੇ ਆਹ ਨਿਸ਼ਾਨ ਨੂੰ ਇਹਦੇ ਨਾਲ ਰਲਾ ਲੈਣਾ ਹੈ।
ਹਾਂਜੀ, ਕਟਿੰਗ ਆ ਜੋ ਆਪਣੀ ਹੋ ਗਈ ਆ। ਪਲੇਟਸ ਦੇ ਨਿਸ਼ਾਨ ਆਪਾਂ ਦੋਨੋਂ ਸਾਈਡ ਕੱਢ ਲੈਣੇ ਨੇ। ਬੈਕ ਨੈਕ ਦੀ ਕਟਿੰਗ ਕਰ ਲੈਂਦੇ ਆ। ਬੈਕ ਨੈਕ ਹੈਗਾ ਜੀ ਸਾਢੇ ਚਾਰ ਇੰਚ ਡੀਪ, ਸਵਾ ਦੋ ਇੰਚ ਆਪਾਂ ਚੌੜਾਈ ਚ ਲੈਣਾ ਹੈ, ਸਾਢੇ ਚਾਰ ਇੰਚ ਆਪਾਂ ਡਾਊਨ ਲੈਣਾ ਹੈ। ਅੱਧੇ ਇੰਚ ਦਾ ਆਹ ਵਾਲਾ ਮਾਰਕ ਕਰਕੇ ਆਹ ਵਾਲੀ ਆਪਾਂ ਸ਼ੇਪ ਹੈ ਜੋ ਬੈਕ ਨੈਕ ਦੀ ਦੇ ਦੇਣੀ ਆ। ਓਕੇ, thank you ਜੀ। ਜੇ ਤੁਹਾਨੂੰ ਵਧੀਆ ਲੱਗੇ ਹੋਣ ਕਾਟਾਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.